ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਦਾ ਪਿਆਰਾ ਕੁਝ ਵੀ ਪ੍ਰਵਾਨ ਕਰ ਸਕਦਾ, ਪਰੰਤੂ ਉਹ ਗਰੀਬਾਂ ਦੇ ਉੱਪਰ ਹੁੰਦਾ ਹੋਇਆ ਧੱਕਾ ਕਦੇ ਵੀ ਪ੍ਰਵਾਨ ਨਹੀਂ ਕਰਦਾ। ਭਾਈ ਕਨ੍ਹਈਆ ਸਾਹਿਬ ਜੀ ਦੇ ਸਮੇਂ ਇੱਕ ਬੜੀ ਪਿਆਰੀ ਘਟਨਾ ਵਰਤੀ। ਉਸ ਵੇਲੇ ਕੀ ਹੁੰਦਾ ਸੀ, ਜਿਹੜੇ ਜ਼ਾਲਮ ਲੋਕ, ਹਾਕਮ ਲੋਕ ਹੁੰਦੇ ਸਨ, ਉਹ ਮਜ਼ਦੂਰ ਲੋਕਾਂ ਤੋਂ ਧੱਕੇ ਨਾਲ ਆਪਣਾ ਭਾਰ ਢੁਆਉਂਦੇ ਸਨ ਤੇ ਮਜ਼ਦੂਰੀ ਵੀ ਕੋਈ ਨਹੀਂ ਦੇਣੀ, ਮਜ਼ਦੂਰੀ ਤੇ ਛੱਡੋ ਰੋਟੀ ਵੀ ਨਾ ਦੇਣੀ। ਭਾਈ ਕਨ੍ਹਈਆ ਜੀ ਨੂੰ ਇਹ ਗੱਲ ਬਚਪਨ ਤੋਂ ਚੰਗੀ ਨਹੀਂ ਲੱਗਦੀ ਸੀ। ਉਹਨਾਂ ਨੇ ਕੀ ਕਰਨਾ, ਆਪਣੇ ਘਰੋਂ ਚਲੇ ਜਾਣਾ, ਵੇਖਣਾ ਵੀ ਰਾਹਗੀਰ ਕਿਸੇ ਕਾਮੇ ਨੂੰ ਕਿਸੇ ਨੇ ਬਗਾਰੀ ਲਾਇਆ ਹੋਇਆ, ਉਹਨਾਂ ਨੇ ਉਹਦਾ ਭਾਰ ਚੁੱਕਣਾ, ਭਾਰ ਚੁੱਕ ਕੇ ਅਗਲੇ ਨੂੰ ਕਹਿਣਾ ਮੈਂ ਛੱਡ ਆਵਾਂਗੇ, ਇਹਨੂੰ ਜਾਣ ਦੇ ਕਾਰਨ ਇਹਦਾ ਪਰਿਵਾਰ ਇਹਦੀ ਮਜ਼ਦੂਰੀ ਕਰਕੇ ਚੱਲਦਾ, ਤੇ ਜੇ ਮਜ਼ਦੂਰੀ ਨਹੀਂ ਕਰੇਗਾ ਇਹ ਤੇ ਮਰੇਗਾ ਹੀ ਮਰੇਗਾ, ਇਹਦਾ ਪਰਿਵਾਰ ਵੀ ਰੋਟੀ ਖਾਣੋਂ ਮਰ ਜਾਏਗਾ। ਉਹਨਾਂ ਨੇ ਇਸ ਤਰ੍ਹਾਂ ਦੇ ਪਰਉਪਕਾਰ ਕਰਨੇ, ਪਰੰਤੂ ਸਮਾਜ ਇਹਨਾਂ ਗੱਲਾਂ ਨੂੰ ਪ੍ਰਵਾਨ ਨਹੀਂ ਕਰਦਾ। ਉਹਨਾਂ ਨੇ ਕਹਿਣਾ ਆਪਸ ਵਿੱਚ ਵੀ ਨੱਥੂ ਰਾਮ ਦਾ ਬੇਟਾ ਕਿਸ ਤਰ੍ਹਾਂ ਦਾ ਆ, ਜਿਹੜਾ ਲੋਕਾਂ ਦੀ ਖਾਤਰ ਭਾਰ ਚੁੱਕਦਾ ਪਿਆ ਆ। ਉਹਨਾਂ ਨੇ ਮਾਤਾ ਸੁੰਦਰੀ ਜੀ ਨੂੰ ਵੀ ਕਹਿਣਾ ਕਿ ਤੁਹਾਡੇ ਪੁੱਤਰ ਨੂੰ ਸਮਝ ਨਹੀਂ ਹੈ, ਤਾਏ ਚਾਚਿਆਂ ਆਂਢ ਗੁਆਂਢ ਬੜਾ ਗਿਲਾ ਸ਼ਿਕਵਾ ਕਰਨਾ। ਇੱਕ ਦਿਨ ਭਾਈ ਕਨ੍ਹਈਆ ਜੀ ਘਰੇ ਆਏ, ਪਿਤਾ ਨੱਥੂ ਰਾਮ ਜੀ ਕਹਿਣ ਲੱਗੇ, ਪੁੱਤਰ ਅਸੀਂ ਤੈਨੂੰ ਇੱਕ ਗੱਲ ਕਹਿਣੀ ਹੈ। ਕਹਿੰਦੇ ਪਿਤਾ ਜੀ ਦੱਸੋ, ਕਿਰਪਾ ਕਰੋ। ਕਹਿਣ ਲੱਗੇ, ਪੁੱਤਰ ਤੂੰ ਜਿਹੜਾ ਲੋਕਾਂ ਦਾ ਭਾਰ ਆਪਦੇ ਤੇ ਚੁੱਕਦਾ ਸਾਨੂੰ ਚੰਗਾ ਨਹੀਂ ਲੱਗਦਾ। ਕਹਿੰਦੇ ਤੂੰ ਲੋਕਾਂ ਦੀਆਂ ਵਗਾਰਾਂ ਕੱਢੇ, ਲੋਕਾਂ ਦੇ ਕੰਮ ਕਰੇ, ਆਪਾਂ ਕੀ ਲੈਣਾ ਜਿਹੜਾ ਦੁਖੀ ਹੋ ਗਿਆ ਹੈ ਵੇ, ਆਪਾਂ ਕੀ ਲੈਣਾ ਇਸ ਗੱਲ ਤੋਂ। ਉਹਨਾਂ ਨੇ ਕਿਹਾ ਪਿਤਾ ਜੀ ਇੱਕ ਬਾਪ ਦੇ ਕਈ ਪੁੱਤਰ ਹੁੰਦੇ ਨੇ, ਸਾਰੇ ਤੇ ਨਹੀਂ ਸਿਆਣੇ ਹੁੰਦੇ, ਜੇ ਇੱਕ ਅੱਧਾ ਵਿੱਚੋਂ ਕਮਲਾ ਹੋਵੇ ਤੇ ਉਸ ਕਮਲੇ ਨੂੰ ਵੀ ਮਾਂ ਪਿਓ ਪ੍ਰਵਾਨ ਕਰਦੇ ਨੇ। ਕਹਿੰਦੇ ਜੇ ਲੋਕ ਤੁਹਾਨੂੰ ਕਹਿੰਦੇ ਨੇ ਕਿ ਤੁਹਾਡਾ ਪੁੱਤਰ ਕਮਲਾ ਆ, ਝੱਲਾ ਆ, ਬਾਵਰਾ ਆ, ਕਹਿੰਦੇ ਪਿਤਾ ਜੀ ਇਹ ਵੀ ਗੱਲ ਖਿੜੇ ਮੱਥੇ ਪ੍ਰਵਾਨ ਕਰਿਆ ਕਰੋ, ਕਿਉਂਕਿ ਮੈਂ ਹਾਂ ਤੁਹਾਡਾ, ਤੁਹਾਡਾ ਹੀ ਰਵਾਂਗਾ, ਪਰ ਜੇ ਇੱਕ ਅੱਧਾ ਮੇਰੇ ਵਰਗਾ ਕਮਲਾ ਵੀ ਹੋਵੇ ਤੇ ਉਹਨੂੰ ਵੀ ਪ੍ਰਵਾਨ ਕਰ ਲੈਣਾ ਚਾਹੀਦਾ। ਮੈਂ ਸਿਆਣਾ ਨਹੀਂ ਆ, ਮੈਂ ਕਮਲਾ, ਮੈਂ ਲੋਕਾਂ ਦੀਆਂ ਵਗਾਰਾਂ ਕੱਢਦਾ ਆ, ਮੈਂ ਕਮਲਾ, ਮੈਂ ਲੋਕਾਂ ਦਾ ਭਾਰ ਚੁੱਕਦਾ, ਪਰ ਪਿਤਾ ਜੀ ਕੀ ਕਰਾਂ, ਰੱਬ ਨੇ ਮੇਰਾ ਅੰਦਰ ਬਣਾਇਆ ਹੀ ਇੱਦਾਂ ਦਾ ਆ, ਮੇਰੇ ਤੋਂ ਕਿਸੇ ਗਰੀਬ ਨਾਲ ਹੁੰਦਾ ਹੋਇਆ ਧੱਕਾ ਨਹੀਂ ਦੇਖਿਆ ਜਾ ਸਕਦਾ। ਪਿਤਾ ਜੀ ਨੇ ਬਹੁਤ ਸਮਝਾਇਆ, ਪਰ ਉਹਨਾਂ ਨੇ ਬੇਨਤੀ ਕੀਤੀ, ਕਹਿੰਦੇ ਪਿਤਾ ਜੀ ਆਹ ਜਿਹੜੀ ਰੱਬ ਦੀ ਅੰਦਰ ਜੋਤ ਜਗਦੀ ਪਈ ਹੈ ਨਾ, ਇਹ ਜਗਦੀ ਹੋਈ ਜੋਤ ਮੈਨੂੰ ਗਰੀਬਾਂ ਦੇ ਉੱਪਰ ਹੁੰਦਾ ਧੱਕਾ ਬਰਦਾਸ਼ਤ ਕਰਨ ਨਹੀਂ ਦਿੰਦੀ ਪਈ। ਜਦੋਂ ਪਿਤਾ ਜੀ ਨੂੰ ਇੰਨੀ ਗੱਲ ਕਹੀ, ਉਹਨਾਂ ਨੇ ਵੀ ਫਿਰ ਸੋਚਿਆ ਇਹਨੂੰ ਰੱਬ ਨੇ ਬਣਾਇਆ ਹੀ ਇੱਦਾਂ ਦਾ ਆ। ਫਿਰ ਮਾਂ ਪਿਓ ਨੇ ਝਿੜਕਣਾ ਵੀ ਕਹਿੰਦੇ ਬੰਦ ਕਰ ਦਿੱਤਾ। ਜ਼ਿੰਦਗੀ ਵਿੱਚ ਇੱਕ ਗੱਲ ਯਾਦ ਰੱਖਣਾ, ਜੇ ਦੁਨੀਆ ਦਾ ਦੁੱਖ ਸਹੀ ਲਫ਼ਜ਼ਾਂ ਵਿੱਚ ਕੋਈ ਸਮਝਦਾ ਤਾਂ ਉਹ ਰੱਬ ਦਾ ਪਿਆਰਾ ਬੰਦਗੀ ਕਰਨ ਵਾਲਾ ਹੀ ਸਮਝਦਾ, ਨਹੀਂ ਤੇ ਹਰੇਕ ਬੰਦਾ ਆਪਣਾ ਮਤਲਬ ਕੱਢਦਾ, ਲੱਤ ਮਾਰਦਾ ਤੇ ਗਾਂਹ ਹੋ ਜਾਂਦਾ ਆ।